ਸੁਣਾਉਣੇ ਆ ਤੁਹਾਨੂੰ ਗੀਤ ਅੱਜ ਤੇ ਕੈਨੇਡਾ ਦੀ ਲਾਈਫ ਦੇ ਬਾਰੇ ਸਾਰਾ ਕੁਝ ਦੱਸਿਆ ਹੋਇਆ। ਗੀਤ ਦਾ ਨਾਮ ਹੈਗਾ ਡ੍ਰੀਮ ਕੰਟਰੀ। ਡ੍ਰੀਮ ਕੰਟਰੀ ਮਤਲਬ ਜਿਹੜੀ ਆਪਣੇ ਸੁਪਨਿਆਂ ਦੀ ਕੰਟਰੀ ਹੋਵੇ, ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ। ਗੀਤ ਦੇ ਵਿੱਚ ਹੈਗਾ ਕੈਨੇਡਾ ਦਾ ਕੌੜਾ ਸੱਚ, ਕੱਲੀ ਕੱਲੀ ਸੱਚਾਈ ਦੱਸੀ ਹੋਈ ਆ। ਪੰਜਾਬੀ ਉੱਥੇ ਕਿਵੇਂ ਰਹਿੰਦੇ ਨੇ, ਕਿੰਨੇ ਕੁ ਔਖੇ ਹੁੰਦੇ ਨੇ, ਨਸ਼ਾ ਕਿੰਨਾ ਕੁ ਵਿਕਦਾ ਉੱਥੇ, ਕੀ ਗੱਲਬਾਤ ਆ, ਸਾਰਾ ਇਸ ਗੀਤ ਦੇ ਵਿੱਚ ਲਿਖਿਆ ਹੋਇਆ ਤੇ ਤੁਹਾਨੂੰ ਸੁਣਾਉਣੇ ਆ।
ਮੈਨੂੰ ਕਹਿੰਦਾ, ਤੈਨੂੰ ਤਾਂ 5-6 ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਕਿਹਾ ਬਾਈ, ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ।
ਮੈਂ ਦੱਸਣਾ ਚਾਹੁੰਦਾ ਆ ਕੈਨੇਡਾ ਦੇ ਹਾਲਾਤ, ਕਈ ਗੰਭੀਰ ਮੁੱਦਿਆਂ ਤੇ ਮੈਂ ਕਰਾਂ ਗੱਲਬਾਤ। ਬੁੱਢੀ ਉਮਰ ਨੀ ਮਾਪਿਆਂ ਨੂੰ ਕੋਈ ਸਾਂਭਦਾ। ਹਰ ਤੀਜਾ ਬੰਦਾ ਲੇ
ਦੇਖੋ ਭਰਾ ਨੇ ਹਨਾ ਕਿੰਨੀ ਵਧੀਆ ਗੱਲ ਕਹੀ ਆ ਕਿ ਜਦੋਂ ਬੁੱਢੇ ਹੋ ਜਾਂਦੇ ਆ ਮਾਂ ਪਿਓ, ਕੈਨੇਡਾ ਦੇ ਵਿੱਚ ਕੋਈ ਨਹੀਂ ਉਹਨਾਂ ਨੂੰ ਸਾਂਭਦਾ, ਉੱਥੇ ਉਹਨਾਂ ਦੇ ਵਾਸਤੇ ਕੋਈ ਜਗ੍ਹਾ ਨਹੀਂ। ਜਿੰਨਾ ਟਾਈਮ ਬੰਦਾ ਆਪ ਉੱਥੇ ਕੰਮ ਕਰਦਾ, ਜਵਾਨ ਰਹਿੰਦਾ ਹਨਾ, ਉਨਾ ਟਾਈਮ ਉੱਥੇ ਸਾਰਾ ਕੁਝ ਠੀਕ ਆ। ਜਦੋਂ ਬੁੱਢੇ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਕੋਈ ਨਹੀਂ ਸੰਭਾਲਦਾ।
ਆਫ ਹੋਈ ਜਾਵਦਾ, ਨਸ਼ਿਆਂ ਦੀ ਖੁੱਲ੍ਹ ਹੋਈ ਆ BC ਵਿੱਚ ਭਾਰੀ। ਟਾਈਗਰ ਰਾਮ ਕਰੋ ਕੈਰੀ, ਛੋਟ ਮਿਲੇ ਸਰਕਾਰੀ। ਸਾਲਾ ਸਮਝ ਨਾ ਆਵੇ ਕੀ ਪਿਆ ਚੱਲਦਾ, ਟੈਕਸ ਪੇਅਰ ਰੋਲੇ ਜੰਕੀ ਬਣੇ ਜੀਜੇ ਸਰਕਾਰੀ। ਮੈਂ ਖਿਲਾਫ ਨਹੀਂ ਕਿਸੇ ਦੇ, ਬਸ ਸੱਚ ਦੱਸਦਾ, ਜੇ ਬਰੀਕੀ ਨਾਲ ਦੇਖੋ ਲਾਈਫ ਇੱਥੇ ਵੀ।
ਆਪਾਂ ਟੈਕਸ ਭਰਦੇ ਹੋ, ਕਿਸ ਤਰ੍ਹਾਂ ਹੈ ਨਾ ਨਸ਼ਿਆਂ ਦੇ ਵਿੱਚ ਜਾਂਦਾ ਤੇ ਨਸ਼ੇ ਉੱਥੇ ਆਮ ਨੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਇੰਡੀਆ ਦੇ ਵਿੱਚੋਂ ਆਪਾਂ ਆਪਣੇ ਭਾਈਆਂ ਨੂੰ, ਭੈਣਾਂ ਨੂੰ ਆਪਾਂ ਕਹਿ ਹੀ ਦਿੰਦੇ ਹਾਂ ਸਾਰਿਆਂ ਨੂੰ ਕਿ ਹਨਾ ਵੱਡੇ ਬਜ਼ੁਰਗ ਜਿਹੜੇ ਹੁੰਦੇ ਨੇ ਕਿ ਬੱਚਿਓ ਤੁਸੀਂ ਬਾਹਰ ਚਲੇ ਜਾਓ ਉਹ, ਪਰ ਉੱਥੇ ਉਦੋਂ ਵੱਧ ਆ ਨਸ਼ਾ। ਆ ਵੀਰ ਨੇ ਦੱਸਣ ਦਾ, ਵੀਰ ਜਿਹੜਾ ਗਾਣੇ ਦੇ ਵਿੱਚ ਦੱਸ ਰਿਹਾ ਕਿ ਉੱਥੇ ਨਸ਼ਾ ਇਦੋਂ ਵੱਧ ਹੈ।
ਸਰਕਾਰੀ। ਮੈਂ ਖਿਲਾਫ ਨਹੀਂ ਕਿਸੇ ਦੇ, ਬਸ ਸੱਚ ਦੱਸਦਾ, ਜੇ ਬਰੀਕੀ ਨਾਲ ਦੇਖੋ ਲਾਈਫ ਇੱਥੇ ਵੀ ਆ ਮਾੜੀ। ਕੰਕਰੀਟ ਦੇ ਜੰਗਲ ਵਿੱਚ ਫੀਲਿੰਗਾਂ ਦੀ ਘਾਟ, ਚੱਲੇ ਸੱਤ ਰੰਗੇ।
ਭਰਾ ਨੇ ਦੱਸਿਆ ਹੈ ਨਾ, ਕਹਿੰਦਾ ਕੈਨੇਡਾ ਦੀ ਲਾਈਫ ਕੋਈ ਏਡੀ ਸੌਖੀ ਲਾਈਫ ਨਹੀਂ ਹੈਗੀ, ਬਹੁਤ ਔਖਾ ਉੱਥੇ ਕੰਕਰੀਟ ਦੀ ਲਾਈਫ। ਜਿਵੇਂ ਉਹਨਾਂ ਨੇ ਦੱਸਿਆ ਕੰਕਰੀਟ ਦੇ ਜੰਗਲ ਦੇ ਵਿੱਚ, ਮਤਲਬ ਇੱਕ ਆਪਾਂ ਸੀਮੈਂਟ ਨਹੀਂ ਕਹਿ ਦਿੰਦੇ, ਸੀਮੈਂਟ ਜਾਂ ਕੋਈ ਵੀ ਆਪਾਂ ਆਪਣੀਆਂ ਕੰਧਾਂ ਹੁੰਦੀਆਂ ਜਿਹੜੀਆਂ ਸੀਮੈਂਟ ਦੀਆਂ, ਉਹਦੇ ਅੰਦਰ ਮਤਲਬ ਉਹਦੇ ਲਾਈਫ ਕੋਈ ਇੰਨੀ ਸੌਖੀ ਨਹੀਂ ਹੈਗੀ ਉੱਥੇ ਲਾਈਫ।
ਚੱਲੇ ਸੱਤ ਰੰਗੇ ਰੰਗ, ਕੋਈ ਹੈ ਨੀ ਠਾਠ ਬਾਠ। ਡਾਊਨਟਾਊਨ ਵੀਕਐਂਡ ਰਹਿੰਦੇ ਸ਼ੂਕਦੇ, ਸਾਲੇ ਦਾਰੂ ਪੀ ਕੇ ਸੜਕਾਂ ਤੇ ਮੂਤਦੇ। ਇੱਥੇ ਗਟਸ ਨੀ ਕਿਸੇ ਵਿੱਚ ਰੱਤੀ ਭਰ ਵੀ, ਮਾਮੇ ਇੱਥੇ ਵੀ ਆ ਦੇਖੇ ਮੈਂ ਪੁਜਾਰੀ ਝੂਠ ਦੇ। ਚੋਰੀ ਹੁੰਦੀ ਦਿਨ ਰਾਤ, ਕੋਈ ਸੇਫ ਨੀ ਸਟੋਰ ਤੇ, ਸਟੈਬਿੰਗਾਂ ਦੇ ਕਿੱਸੇ ਆਉਂਦੇ ਨਵੇਂ ਹਰ ਰੋਜ਼। ਕੋਈ ਬੱਸ, ਕੋਈ ਟ੍ਰੇਨ, ਕੋਈ ਪੰਪ ਸੇਫ ਨੀ, ਇਹ ਛਪੀਆਂ ਨਿਊਜ਼ਾਂ ਕੋਈ ਗੱਲ।
ਉਹ ਭਰਾ ਨੇ ਨਾ ਸਾਰੀਆਂ ਆਪਾਂ ਕਹਿ ਦਈਏ ਜੇ ਗੱਲਾਂ ਨਾ ਸੱਚਾਈ ਕੱਲੀ ਕੱਲੀ ਸੱਚਾਈ ਆਪਣੇ ਮੂਹਰੇ ਰੱਖਤੀ ਕੈਨੇਡਾ ਦੇ ਬਾਰੇ ਕਿ ਕੋਈ ਉੱਥੇ ਸਟੋਰ ਆ ਜਿਹੜਾ, ਉੱਥੇ ਕੋਈ ਸਟੋਰ ਨਹੀਂ ਸੇਫ। ਮਤਲਬ ਆਪਣੀਆਂ ਜਿਵੇਂ ਉਰੇ ਦੁਕਾਨਾਂ ਨੇ ਬਾਜ਼ਾਰ 'ਚ, ਜਿਵੇਂ ਆਪਣੇ ਇੰਡੀਆ 'ਚ ਉਰੇ ਚੋਰੀ ਹੋ ਜਾਂਦੀ ਆ, ਉੱਥੇ ਵੀ ਚੋਰੀ ਹੁੰਦੀ ਆ। ਤੇ ਉੱਥੇ ਜਿਵੇਂ ਪੁਲਿਸ ਆ, ਪੁਲਿਸ ਵੀ ਅੱਜ ਕੱਲ੍ਹ ਨਿਕੰਮੀ ਹੋ ਚੁੱਕੀ ਆ ਜੇ ਆਪਾਂ ਕਹਿ ਦਈਏ ਬਾਹਰਲੀ। ਤੇ ਉਸ ਤਰ੍ਹਾਂ ਭਰਾ ਨੇ ਕੱਲੀ ਕੱਲੀ ਗੱਲ ਦੱਸੀ ਆ ਕਿ ਪੈਟਰੋਲ ਪੰਪ ਹੋ ਗਏ ਜਿਵੇਂ, ਉਹ ਵੀ ਉੱਥੇ ਲੁੱਟਾਂ ਖੋਹਾਂ ਪੂਰੀਆਂ ਚੱਲਦੀਆਂ ਨੇ, ਜਿਸ ਤਰ੍ਹਾਂ ਤੁਸੀਂ ਦੇਖਦੇ।
ਮੁੰਡੇ ਨੂੰ ਕੁੜੀ ਬਣਾਇਆ ਜਾ ਰਿਹਾ, ਕੁੜੀ ਨੂੰ ਮੁੰਡਾ ਬਣਾਇਆ ਜਾ ਰਿਹਾ। ਸੁਲੀਵਨ ਹਾਈਟ ਸੈਕੰਡਰੀ, ਜਿਹਦੇ ਵੀ ਨਿਆਣੇ ਹੈਗੇ ਆ, ਤੁਸੀਂ ਚੈੱਕ ਕਰ ਲਓ, 18 ਨਿਆਣੇ ਜਾਨਵਰ ਡਿਕਲੇਅਰ ਕਰ ਚੁੱਕੇ ਆ। ਤੁਹਾਡਾ ਨਿਆਣਾ ਵੀ ਉਹਨਾਂ ਦੇ ਵਿੱਚ ਹੋ ਸਕਦਾ।
ਨੀ ਇੱਥੇ ਆਉਣ ਵਾਲੀ ਪੀੜ੍ਹੀ ਨੂੰ ਸਿਖਾਇਆ ਜਾ ਰਿਹਾ ਆ ਨਸ਼ਾ ਕਿੰਨੀ ਕੁ ਕੁਆਂਟੀਟੀ ਚ ਕਿਹੜਾ ਤੁਸੀਂ ਲੈਣਾ। ਮਰਦਾਨਗੀ ਦਾ ਛੱਡਣਾ ਨਹੀਂ ਇੱਥੇ ਕੋਈ ਸਬੂਤ, ਤੁਸੀਂ ਚੂਜ਼ ਕਰੋ ਆਪੇ ਤੁਸੀਂ ਬਣ ਕੇ ਕੀ ਰਹਿਣਾ। ਫਰਸਟ੍ਰੇਟ ਹੋ ਕੇ ਮੈਂ ਇਹ ਰੈਪ ਲਿਖਿਆ।
ਜਵਾਕਾਂ ਨੂੰ ਦੱਸਿਆ ਜਾ ਰਿਹਾ ਤੁਸੀਂ ਕਿੰਨਾ ਕੁ ਨਸ਼ਾ ਲੈਣਾ, ਕਿੰਨੀ ਡੋਜ਼ ਦੇ ਵਿੱਚ ਨਸ਼ਾ ਲੈਣਾ। ਦੇਖੋ ਤੁਸੀਂ ਹੈ ਨਾ, ਮੈਂਟਲੀ ਤੌਰ ਤੇ ਕਿੰਨਾ ਉੱਧਰਲੀ ਸਰਕਾਰ ਕਿੰਨਾ ਉਹ ਕਰਦੀ ਆ। ਆਪਾਂ ਆਪਣੇ ਜਵਾਕਾਂ ਨੂੰ, ਆਪਦੇ ਭੈਣ ਭਾਈਆਂ ਨੂੰ ਕਹਿੰਦੇ ਆ ਕਿ ਤੁਸੀਂ ਬਾਹਰ ਨਿਕਲੋ ਹਨਾ ਇੱਥੋਂ, ਇੱਥੇ ਨਸ਼ੇ ਦਾ ਐਡਾ ਦੌਰ ਚੱਲਦਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਤੁਸੀਂ ਬਾਹਰ ਜਾਓ। ਪਰ ਜੇ ਦੇਖਿਆ ਜਾਵੇ ਬਾਹਰਲੀਆਂ ਕੰਟਰੀਆਂ 'ਚ ਇਦੋਂ ਵੱਧ ਨਸ਼ਾ ਤੇ ਸੌਖਾ ਮਿਲਦਾ, ਮੇਰੇ ਹਿਸਾਬ ਨਾਲ ਇਦੋਂ ਵਧੀਆ ਹੀ ਮਿਲਦਾ ਉਹ।
ਇਹ ਰੈਪ ਲਿਖਿਆ, ਸਾਲਾ ਮੀਡੀਆ ਤਾਂ ਇੱਥੋਂ ਦਾ ਵੀ ਪਿਆ ਵਿਕਿਆ। ਸਭ ਪਾਵਰਾਂ ਦਾ ਰੌਲਾ, ਆਮ ਬੰਦੇ ਦੀ ਨਾ ਕੇਅਰ। ਜੱਜਮੈਂਟ ਵੀ ਇੱਥੇ ਦੀ ਨੀ 16 ਆਨੇ ਫੇਰ। ਹੈਲਥ ਕੇਅਰ ਨੂੰ ਤਾਂ ਖੁਦ ਇੱਥੇ ਲੱਗੀ ਆ ਬਿਮਾਰੀ। 8-8 ਘੰਟੇ ਵੇਟ, ਸਾਡੀ ਆਉਂਦੀ ਨਹੀਂ ਓ ਵਾਰੀ। ਇਸ ਮੁਫਤ ਦੀ ਸੇਵਾ
ਦੇਖੋ, ਵੀਰ ਨੇ ਦੱਸਿਆ ਕੈਨੇਡਾ ਦੇ ਜਿਹੜੇ ਹਸਪੀਟਲ ਨੇ, 8 ਘੰਟੇ ਵੇਟ ਕਰਨ ਤੋਂ ਬਾਅਦ ਆਪਣਾ ਨੰਬਰ ਲੱਗਦਾ। ਜਿਵੇਂ ਜੇ ਆਪਾਂ ਨੂੰ ਕੋਈ ਬਿਮਾਰ ਹੋ ਗਿਆ ਜਾਂ ਆਪਾਂ ਕੁਝ ਵੀ ਢਿੱਲੇ ਆ, ਕੁਝ ਵੀ ਆ ਨਾ, ਆਪਾਂ ਨੂੰ ਐਮਰਜੈਂਸੀ ਆ, ਤਾਂ ਆਪਾਂ ਨੂੰ 8-9 ਘੰਟੇ ਉੱਥੇ ਵੀਰ ਕਹਿੰਦਾ ਵੇਟ ਕਰਨੀ ਪੈਂਦੀ ਆ, ਫਿਰ ਉਦੋਂ ਬਾਅਦ 'ਚ ਆਪਣਾ ਨੰਬਰ ਲੱਗਦਾ।
ਮੁਫਤ ਦੀ ਸੇਵਾ ਦਾ ਕੀ ਮਾਣੀਏ ਆਨੰਦ, ਬਚੇ ਹੋਏ ਲੌਬੀ ਵਿੱਚ ਆਵੇ ਦੱਸਦੇ ਨੂੰ ਸੰਗ। ਕਈ ਆਏ ਆ ਪੁਰਾਣੇ ਗੋਡ
ਵਾਹ ਬਈ ਵਾਹ, ਵੀਰ ਨੇ ਸਹੀ ਗੱਲ ਦੱਸੀ ਆ। ਜਿਹੜੇ ਹਿਸਾਬ ਨਾਲ ਖਬਰ ਛਪੀ ਹੋਈ ਆ, ਕਹਿ ਰਿਹਾ ਕਿ ਬੱਚੇ ਉੱਥੇ ਲੌਬੀ 'ਚ ਹੀ ਪੈਦਾ ਹੋ ਗਏ। ਜਿਵੇਂ ਆਪਾਂ ਅੰਦਰ ਆਪਰੇਸ਼ਨ ਥੀਏਟਰ 'ਚ ਜਦੋਂ ਲੈ ਕੇ ਜਾਂਦੇ ਆ, ਬੱਚੇ ਉੱਥੇ ਹੁੰਦੇ ਨੇ, ਪਰ ਨਹੀਂ ਕਿ ਬੱਚੇ ਪਹਿਲੇ ਹੀ ਆਪਾਂ ਕਹਿ ਦਈਏ ਜੇ ਬਾਹਰ ਹੀ ਉਹ।
ਫਾਦਰ ਕਹਾਉਣ, ਧੱਕੇ ਨਾਲ ਨਵਿਆਂ ਤੋਂ ਫੁੱਦੂ ਕੰਮ ਕਰਵਾਉਣ। ਅਸੀਂ ਆਹ ਐਮਪੀ ਨਾਲ ਇਸ ਜਗ੍ਹਾ ਕੰਮ ਕੀਤਾ, ਉਹ ਤਾਂ ਦੰਦਾ ਨਹੀਂ ਉਹ ਸਾਨੂੰ ਲੱਗੇ ਉਹ ਚਰਾਉਣ। ਦੌਰੇ ਦਿਲ ਦੇ ਆ ਪਿੱਛੇ ਇੱਥੇ ਕੱਲੀ ਫੀਮ ਨੀ, ਸਟਰੈਸ ਘੱਟ ਨੀਂਦ ਦੌਰੇ ਕਿਸ਼ਤਾ ਪਵਾਉਣ। ਇਸ ਕੰਟਰੀ ਚ ਰੈਟ ਰੇਸ ਚੱਲਦਾ ਟਰੈਂਡ, ਸਭ ਪੈਸੇ ਦੇ ਆ ਪੁੱਤ, ਤੁਹਾਡਾ ਕੋਈ ਨੀ ਫਰੈਂਡ। ਉੱਠੋ।
ਦੇਖੋ, ਭਰਾ ਨੇ ਕਿੱਡੀ ਗੱਲ ਕਹੀ ਆ, ਕਹਿੰਦਾ ਨਾ ਕਿ ਕੰਮ ਇੰਨਾ ਜ਼ਿਆਦਾ, ਬੰਦਿਆਂ ਨੂੰ ਇੰਨਾ ਸਟ੍ਰੈਸ ਹੋ ਜਾਂਦਾ ਕਿ ਉਹ ਮੈਂਟਲੀ ਡਿਸਟਰਬ ਹੋ ਜਾਂਦੇ ਨੇ। ਕਈ ਵਾਰੀ ਤਾਂ ਬੰਦੇ ਨੂੰ, ਜਿਸ ਤਰ੍ਹਾਂ ਭਰਾ ਨੇ ਦੱਸਿਆ ਕਿ ਬੰਦਿਆਂ ਨੂੰ ਹਾਰਟ ਅਟੈਕ ਵੀ ਆ ਜਾਂਦੇ ਨੇ। ਦੇਖੋ, ਐਡੀ ਵੱਡੀ ਗੱਲ ਆ ਇਹ ਕਿ ਕੰਮ ਆਪਾਂ ਕਹਿ ਦਿੰਦੇ ਇੰਡੀਆ 'ਚ ਕੰਮ ਭਾਵੇਂ ਘੱਟ ਆ, ਆਪਾਂ ਇੰਡੀਆ 'ਚ ਠੀਕ ਆ, ਆਪਾਂ ਕੰਮ ਕਰਦੇ ਆ, ਖਾ ਲੈਂਦੇ ਹਾਂ, ਪੈ ਵੀ ਜਾਂਦੇ ਹਾਂ, ਆਪਾਂ ਨੂੰ ਟਾਈਮ ਵੀ ਮਿਲ ਜਾਂਦਾ ਆਪਣੀ ਫੈਮਿਲੀ ਨਾਲ।
ਪਰ ਜੇ ਦੇਖਿਆ ਜਾਵੇ ਕੈਨੇਡਾ ਦੇ ਵਿੱਚ ਇਹ ਤੋਂ ਉਲਟਾ, ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ, ਦਿਨ ਰਾਤ ਮਿਹਨਤ ਕਰਨੀ ਪੈਂਦੀ ਆ, ਫੇਰ ਜਾ ਕੇ ਕੁਝ ਬਣਦਾ।
ਲਈ ਤੇ ਕੰਮ ਕਰੋ ਗਧਿਆਂ ਦੇ ਵਾਂਗ, ਕੋਈ ਤਰਸ ਨਾ ਖਾਂਦਾ, ਜੀ ਜੀ ਕਰੋ ਡਰ ਕੇ। ਜੇ ਕਰਨਾ ਕੋਈ ਧੰਦਾ, ਬੈਂਕਾਂ ਦੰਦੀਆਂ ਨਾ ਲੋਨ, ਲਾਇਬਿਲਿਟੀ ਲਈ ਲੋਨ ਅੱਖਾਂ ਬੰਦ ਕਰਕੇ। ਇਹ
ਸੁਣਨ ਵਾਲੀ ਲਾਈਨ ਆ, ਭਰਾ ਨੇ ਸਹੀ ਗੱਲ ਦੱਸੀ ਹੈ, ਡੰਗਰਾਂ ਵਾਂਗੂ ਕੰਮ ਕਰਨਾ ਪੈਂਦਾ, ਫੇਰ ਜਾ ਕੇ ਉੱਥੇ ਪੈਸੇ ਬਣਦੇ ਨੇ। ਕੋਈ ਐ ਪੇੜਾਂ ਤੋਂ ਪੈਸੇ ਨਹੀਂ ਉਤਰਦੇ, ਜਿਵੇਂ ਆਪਾਂ ਕਹਿ ਦਿੰਦੇ ਆ ਡਾਲਰ ਪੇੜਾਂ ਤੋਂ, ਆਪਾਂ ਕਹਿ ਦਿੰਦੇ ਆ ਬਈ ਸਾਨੂੰ ਫੋਨ ਭੇਜ ਦੀਂ, ਸਾਨੂੰ ਆਹ ਚੀਜ਼ ਭੇਜ ਦੀਂ। ਭਰਾ ਨੇ ਸਹੀ ਗੱਲ ਦੱਸੀ।
ਆਪ ਬੀਤੀ ਮੇਰੀ ਨਾ ਕੀਤੀ ਤੋਲ ਕੇ, ਜਿਹੜਾ ਖੁਦ ਮੈਂ ਹੰਡਾਇਆ ਹੁਣ ਦੱਸਾਂ ਬੋਲ ਕੇ। 2.5 ਸਾਲ ਮੈਂ ਤਾਂ ਰੱਜ ਕੇ ਆ ਊਬਰ ਚਲਾਈ, ਲੋਅਰ ਮੇਨਲੈਂਡ ਦੀ ਹਰ ਇੱਕ ਸਿਟੀ ਗਾਹੀ। ਕੋਈ ਦੇਖਿਆ ਨਹੀਂ ਸੁਖੀ ਇੱਥੇ ਮੌਜਾਂ ਲੁੱਟਦਾ, ਜਿਹਨੂੰ ਮੰਨਦੇ
ਦੱਸਿਆ ਆਪਦੇ ਬਾਰੇ, ਆਪਦੀ ਲਾਈਫ ਦੇ ਬਾਰੇ। ਕਹਿੰਦਾ ਮੈਂ 2.5 ਸਾਲ ਉਬਰ ਚਲਾਈ, ਜਿਹਨੂੰ ਆਪਾਂ ਕੈਬ ਕਹਿ ਦਿੰਦੇ ਹੁੰਨੇ ਆ, ਆਪਾਂ ਇੰਡੀਆ ਦੇ ਵਿੱਚ ਟੈਕਸੀ ਡਰਾਈਵਰ ਕਹਿ ਲਓ ਜਾਂ ਆਪਾਂ ਕੋਈ ਸਮਾਨ ਡਿਲੀਵਰੀ ਕਰਦੇ ਹੁੰਨੇ ਆ, ਉਹ ਚੀਜ਼ ਬਾਰੇ।
ਮੇਰਾ ਉਹੀ ਜੜ੍ਹਾਂ ਪੁੱਟਦਾ। ਧੋਖੇ ਦਗਾ ਬੇਵਫਾਈਆਂ ਇਸ ਦੇਸ਼ ਦਾ ਆ ਗਹਿਣਾ। ਯੂਜ਼ ਕਰੋ ਇੱਕ ਦੂਜੇ ਨੂੰ ਤੇ ਪਿੱਛੋਂ ਮਾਰੋ ਮਿਹਣਾ। ਸਟੂਡੈਂਟਾਂ ਦੇ ਹੱਕ 'ਚ ਮਾਰਾਂ ਹਾਂ ਦਾ ਮੈਂ ਨਾਰਾ, ਇਕਨੋਮੀ ਲਈ ਚੰਗਾ ਉਹਦਾ ਵੱਜਦਾ ਆ ਮਾੜਾ। ਦੋ ਦੋ ਜੌਬਾਂ ਕਰ ਕਰੇ ਹੱਡ
ਨੇ ਸਹੀ ਗੱਲ ਕਹੀ ਹੈ ਕਿ ਇੱਕ ਦੂਜੇ ਨੂੰ ਯੂਜ਼ ਕਰਦੇ ਨੇ ਉਧਰ, ਉਦੋਂ ਬਾਅਦ ਚ ਬੰਦਿਆਂ ਨੂੰ ਕਹਿ ਦਿੰਦੇ ਤੂੰ ਕੌਣ ਤੇ ਮੈਂ ਕੌਣ। ਸਹੀ ਗੱਲ ਆ, ਕੈਨੇਡਾ ਦੇ ਵਿੱਚ ਇਹੀ ਹੁੰਦਾ। ਜੇ ਆਪਾਂ ਆਪਦੇ ਰਿਸ਼ਤੇਦਾਰ ਦੇ ਘਰ ਵੀ ਜਾਂਦੇ ਆ ਨਾ ਬਾਹਰੇ, ਵੱਧ ਤੋਂ ਵੱਧ ਆਪਾਂ ਨੂੰ 2 ਦਿਨ 4 ਦਿਨ ਰੱਖ ਲੂ ਘਰੇ, ਉਸ ਤੋਂ ਬਾਅਦ ਕਹੂਗਾ ਕਿ ਭਾਈ ਤੂੰ ਆਪਦੀ ਕੋਈ ਜਗ੍ਹਾ ਲੱਭ ਤੇ ਤੂੰ ਆਪਦੇ ਟਿਕਾਣੇ ਤੇ ਲੱਗ ਤੇ ਆਪਦੇ ਪੈਸੇ ਪੂਸੇ ਕਮਾ ਤੇ ਸਾਡਾ ਖਹਿੜਾ ਛੱਡ।
ਤੋੜ ਮਿਹਨਤਾਂ, ਨਾਲੇ ਫੀਸਾਂ ਕੱਢੇ, ਨਾਲੇ ਪੈਸੇ ਪਿੱਛੇ ਭੇਜਦਾ। ਕਈਆਂ ਦੱਬੀ ਵੀ ਹੋਣੀ ਆ ਇਹਦੇ ਹੱਕ ਦੀ ਕਮਾਈ, ਭਾਣੇ ਰੱਬ ਦੇ ਚ ਰਹੇ ਪੋਜ਼ਿਟਿਵ ਸੋਚਦਾ। ਕਈ ਨਿੱਕੇ ਨਿੱਕੇ ਛੱਡ ਮਾਵਾਂ ਇੱਥੇ ਆ ਗਈਆਂ।
ਪੈਸੇ ਨਾਲੇ ਇੰਡੀਆ 'ਚ ਭੇਜਦੇ ਆ, ਨਾਲੇ ਇੱਥੇ ਫੀਸਾਂ ਕੱਢਦੇ ਆ। ਤੇ ਕਿਉਂ ਫਿਰ ਸਹੀ ਗੱਲ ਆ ਇਹਨਾਂ ਦੀ ਮੁੰਡਿਆਂ ਦੀ, ਜਮਾਂ ਸਹੀ ਗੱਲ ਲਿਖੀ ਹੋਈ ਆ। ਆਪਾਂ ਕਹਿ ਦਿੰਦੇ ਆ ਕੈਨੇਡਾ 'ਚ ਲਾਈਫ ਬਹੁਤ ਸੌਖੀ ਆ, ਪਰ ਉੱਥੇ ਜਾ ਕੇ ਪਤਾ ਚੱਲਦਾ ਨਾ, ਜਦੋਂ ਬੰਦਾ ਵਗ ਜਾਂਦਾ ਫਿਰ ਪਤਾ ਚੱਲਦਾ ਕੀ ਲਾਈਫ ਆ ਉੱਥੇ ਦੀ।
ਹਿੱਕ ਉਹਨਾਂ ਦੀ ਵੀ ਤਪੇ ਬੱਚੇ ਗਲ ਲਾਉਣ ਲਈ। ਸਾਡੀ ਜੁੱਤੀ ਪੈਰ ਪਾ ਕੇ ਦੇਖੋ ਕਿਹੜੇ ਆ ਹਾਲਾਤ, ਦੁੱਖ ਬੜੇ ਦਿਲ ਵਿੱਚ, ਟਾਈਮ ਹੈ ਨਹੀਂ ਸੌਣ ਲਈ। ਜਿਵੇਂ ਬਰਫ਼ ਪਹਾੜਾਂ ਉੱਤੇ ਦੂਰੋਂ ਫੱਬਦੀ, ਬੈਠ ਇੰਡੀਆ।
ਕਿਵੇਂ ਆਪਦੇ ਜਵਾਕ ਨੂੰ ਹਨਾ ਵੀਡੀਓ ਕਾਲ ਤੇ ਦੇਖ ਰਹੀ ਹੈ ਤੇ ਉਹਨੂੰ ਕਿਵੇਂ ਮਹਿਸੂਸ ਕਰ ਰਹੀ ਆ। ਉਹ ਇੱਕ ਮਾਂ ਤੇ ਨਾ ਬੱਚੇ ਦੀ ਆਪਦੀ ਗੱਲ, ਉਹ ਆਪਾਂ ਨਹੀਂ ਉਹ ਮਹਿਸੂਸ ਕਰ ਸਕਦੇ ਉਹ ਚੀਜ਼ ਨੂੰ। ਮਾਂ, ਉਹ ਮਾਂ ਤਾਂ ਮਾਂ ਹੀ ਹੁੰਦੀ ਆ, ਉਹ ਮਾਂ ਹੀ ਮਹਿਸੂਸ ਕਰ ਸਕਦੀ ਹੈ ਜਿਹੜੀ ਬਾਹਰੇ ਬੈਠੀ ਹੈ, ਬੱਚਾ ਉਹਦਾ ਇੰਡੀਆ ਦੇ ਵਿੱਚ ਆ, ਹਨਾ। ਬਹੁਤ ਵੱਡੀ ਗੱਲ ਆ।
ਕੈਨੇਡਾ ਲਾਈਫ ਸੋਹਣੀ ਲੱਗਦੀ। ਮੈਂ ਵੀ ਆਇਆ ਸੀਗਾ ਇੱਥੇ ਲੋਨ ਚੱਕ ਘਰ ਤੇ, ਇੱਥੇ ਆ ਕੇ ਗੱਡੀ ਲੈ ਲਈ, ਦੂਣੇ ਹੋ ਗਏ ਕਰਜ਼ੇ। ਬਾਪੂ ਬੈਠਾ ਆ ਪੰਜਾਬ।
ਛਾਲ ਮਾਰਨ ਦੀ ਕੋਸ਼ਿਸ਼ ਕਰ ਰਿਹਾ ਤੇ ਭਰਾ ਨੇ ਉਹਨੂੰ ਬਚਾਇਆ। ਮਤਲਬ ਜਿਹੇ ਜਿਹੇ ਅੱਜ ਦੇ ਉੱਥੇ ਦੇ ਹਾਲਾਤ ਨੇ, ਉਹ ਭਰਾ ਨੇ ਸਾਰੀ ਚੀਜ਼ ਕੱਲੀ ਕੱਲੀ ਆਪਦੇ ਗੀਤ ਦੇ ਵਿੱਚ ਪਰੋਈ ਪਈ ਆ, ਮਤਲਬ ਕੱਲੀ ਕੱਲੀ ਚੀਜ਼ ਦੱਸੀ ਪਈ ਆ ਕਿ ਕੈਨੇਡਾ ਦੇ ਕੀ ਹਾਲ ਨੇ ਉੱਥੇ ਦੇ।
ਡੰਗਰਾਂ ਨਾਲ ਜੂਝਦਾ, ਉਹਦੇ ਲਈ ਚੱਕਿਆ ਮੈਂ ਪਰਦਾ ਏ ਝੂਠ ਦਾ। ਤੁਸੀਂ ਉਹਨੂੰ ਵੀ
ਸਲੂਟ ਆ ਭਰਾ ਨੂੰ। ਆ ਗੱਲ ਭਰਾ ਨੇ ਕਹੀ ਆ ਕਿ ਇੰਡੀਆ 'ਚ ਬਹਿ ਕੇ ਕੈਨੇਡਾ ਦੀ ਲਾਈਫ ਬਹੁਤ ਸੌਖੀ ਲੱਗਦੀ ਆ।
ਹੱਥ ਰੱਸਾ ਸਿਰੇ ਦੇ ਉੱਤੇ ਗੰਢ, ਬਸ ਤੁਹਾਡੇ ਕੋਲੋਂ ਕੰਟਰੀ ਨੂੰ ਚਾਹੀਦਾ ਆ ਫੰਡ। ਹੋਮਲੈਸ ਇੱਥੇ ਬੜੇ, ਕੋਈ ਪੁੱਛਦਾ ਨਹੀਂ ਸਾਰ, ਯੂਕਰੇਨ ਨੂੰ ਆ ਫੰਡ ਇੱਥੋਂ ਜਾਂਦਾ ਵਾਰ-ਵਾਰ। ਇਹ ਹਜਮ ਨਹੀਂ ਹੋਣੀ ਗੱਲ ਵਜਨ ਦੀ।
ਭਰਾ ਨੇ ਦੱਸਤਾ, ਕਹਿੰਦਾ ਮੈਂ ਪਰਦਾ ਚੱਕਤਾ, ਕੈਨੇਡਾ ਦੀ ਸੱਚਾਈ ਤੁਹਾਡੇ ਮੂਹਰੇ ਰੱਖਤੀ। ਹੁਣ ਤੁਸੀਂ ਸਮਝ ਸਕਦੇ ਹੋ ਕਿ ਕੈਨੇਡਾ ਦੇ ਵਿੱਚ ਕਿੰਨੀ ਲਾਈਫ ਔਖੀ ਆ। ਮੈਂ ਇਹ ਨਹੀਂ ਕਹਿੰਦਾ ਕਿ ਕੈਨੇਡਾ ਨਹੀਂ ਜਾਣਾ ਚਾਹੀਦਾ, ਪਰ ਜਿਹਦਾ ਇੱਥੇ ਸਰਦਾ, ਜਿਹਦੇ ਕੋਲੇ ਪੈਸੇ ਆਪਾਂ ਕਹਿ ਦਈਏ ਜੇ ਹੈਗੇ ਨੇ ਜਾਂ ਕੋਈ ਕੰਮ ਵਧੀਆ ਬਿਜ਼ਨਸ ਚਲਾ ਸਕਦਾ, ਉਹ ਆਪਦਾ ਭਰਾ ਇੱਥੇ ਬਿਜ਼ਨਸ ਚਲਾ ਸਕਦਾ। ਕੋਈ ਐ ਨਹੀਂ ਕਿ ਆਪਾਂ ਜ਼ਰੂਰੀ ਫਾਹਾ ਲੈਣਾ ਹੀ ਲੈਣਾ।
ਇਹ ਬਿਜ਼ਨਸ ਗੇਮ ਕਦੇ ਬਾਅਦ ਚ ਸੁਣਾਊ, ਕੋਈ ਲਿਖ ਨਵਾਂ ਰੈਪ ਸਾਰੀ ਗੱਲ ਸਮਝਾਊ।
ਸੋ ਤੁਹਾਨੂੰ ਕਿਵੇਂ ਲੱਗਿਆ ਗੀਤ? ਭਰਾ ਨੇ ਸਹੀ ਗੱਲ ਕਹੀ ਆ। ਤੁਹਾਨੂੰ ਗੀਤ ਵਧੀਆ ਲੱਗਿਆ, ਮੈਂ ਕਮੈਂਟ ਬਾਕਸ ਦੇ ਥੱਲੇ ਇਹ ਲਿੰਕ ਨੂੰ ਮੈਂ ਛੱਡ ਦੂੰ, ਤੁਸੀਂ ਜ਼ਰੂਰ ਜਾ ਕੇ ਗੀਤ ਨੂੰ ਸੁਣਿਓ ਤੇ ਸ਼ੇਅਰ ਵੀ ਕਰਿਓ। ਸਹੀ ਆਪਦੇ ਜਿਨ੍ਹਾਂ ਨੇ ਜਾਣਾ ਬਾਹਰ ਭੈਣ ਭਰਾਵਾਂ ਨੇ ਤੇ ਉਹਨਾਂ ਨੂੰ ਵੀ ਭੇਜੋ, ਜਿਨ੍ਹਾਂ ਦੀਆਂ ਫੈਮਲੀਆਂ ਗਈਆਂ ਹੋਈਆਂ ਨੇ ਬਾਹਰ ਉਹਨਾਂ ਨੂੰ ਭੇਜੋ, ਉਹਨਾਂ ਨੂੰ ਪਤਾ ਚੱਲੇ ਕੈਨੇਡਾ ਦੀ ਸੱਚਾਈ ਦੇ ਬਾਰੇ, ਕੈਨੇਡਾ ਦੀ ਕੀ ਹੈ ਸੱਚਾਈ। ਜਿਹੜੇ ਆਪਣੇ ਇੱਥੇ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਵੀਡੀਓ ਵੀ ਸ਼ੇਅਰ ਕਰਿਓ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਬਣੇ ਰਹੋ YouTube channel ਤੇ ਦੇਸੀ ਜੱਟ PB19। ਧੰਨਵਾਦ ਜੀ।